ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ ਅੱਜ ਤੁਹਾਡੇ ਨਾਲ ਗੱਲ ਕਰਾਂਗੇ ਇੱਕ ਡਿਸੀਜ਼ ਬਾਰੇ, ਜਿਹੜੀ ਕਿ ਮਲੇਰੀਏ ਨਾਲੋਂ ਵੀ ਜ਼ਿਆਦਾ ਖਤਰਨਾਕ ਅਤੇ ਜ਼ਿਆਦਾ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ। ਉਸ ਬਾਰੇ ਅੱਜ ਆਪਾਂ ਥੋੜ੍ਹੀ ਜਿਹੀ ਸੰਖੇਪ ਵਿੱਚ ਗੱਲ ਕਰਾਂਗੇ। ਸ਼ਿਸਟੋਸੋਮੀਆਸਿਸ ਇਹ ਬਿਮਾਰੀ ਕੀ ਹੈ, ਇਹਦੇ ਬਾਰੇ ਆਪਾਂ ਥੋੜ੍ਹੀ ਜਿਹੀ, ਜਾਂ ਇਹਨੂੰ ਅਸੀਂ ਸਕਿਸਟੋਸੋਮੀਆਸਿਸ ਵੀ ਬੋਲ ਦਿੰਦੇ ਹਾਂ, ਇਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਇਹ ਇੱਕ ਬਿਮਾਰੀ ਜਿਹੜੀ ਹੈ, ਇੱਕ ਪਰਜੀਵੀ ਯਾਨੀ ਕਿ ਕੀੜੇ ਦੇ ਕਾਰਨ ਹੋਣ ਵਾਲੀ ਬਿਮਾਰੀ ਹੈ। ਇੱਕ ਪਰਜੀਵੀ ਯਾਨੀ ਕਿ ਇਹ ਇੱਕ ਅਜਿਹਾ ਕੀੜਾ ਜਾਂ ਜੀਵ ਹੁੰਦਾ ਜੋ ਮਨੁੱਖ ਦੇ ਸਰੀਰ, ਜਿਸ ਨੂੰ ਅਸੀਂ ਮੇਜ਼ਬਾਨ ਕਹਿ ਸਕਦੇ ਹਾਂ, 'ਤੇ ਹਮਲਾ ਕਰਦਾ ਅਤੇ ਜਿਉਂਦੇ ਰਹਿਣ ਲਈ ਫਿਰ ਮਨੁੱਖ ਦੇ ਅੰਦਰੋਂ ਹੀ ਇਹ ਖੁਰਾਕ ਖਾਂਦਾ। ਤੇ ਜੋ ਫਿਰ ਇਹ ਜਿਹੜਾ ਜੀਵਾਣੂ ਆ ਜਾਂ ਇਹ ਕੀੜਾ ਵਾ, ਇਹ ਸਕਿਸਟੋਸੋਮੀਆਸਿਸ ਦਾ ਕਾਰਨ ਬਣ ਜਾਂਦਾ ਅਤੇ ਬਹੁਤ ਜ਼ਿਆਦਾ ਸਾਡੇ ਜਿਹੜੇ ਸਰੀਰ ਦੇ ਔਰਗਨ ਨੇ, ਜਿਵੇਂ ਲੰਗਸ, ਬਰੇਨ, ਸਾਡਾ ਲਿਵਰ ਨੂੰ ਕਾਫੀ ਹੱਦ ਤੱਕ ਇਹ ਨੁਕਸਾਨ ਪਹੁੰਚਾਉਂਦਾ, ਔਰ ਜਿੰਨਾ ਜਿੰਨਾ ਫਿਰ ਸਾਡੇ ਸਰੀਰ ਦੇ ਵਿੱਚ ਪੁਰਾਣਾ ਹੁੰਦਾ ਜਾਂਦਾ, ਉਨਾ ਉਨਾ ਹੀ ਨੁਕਸਾਨ ਇਹ ਜ਼ਿਆਦਾ ਪਹੁੰਚਾਉਂਦਾ। ਬਿਲਕੁਲ ਟਰੀਟੇਬਲ ਹੈ, ਪ੍ਰੀਵੈਂਟੇਬਲ ਹੈ ਔਰ ਸਾਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਸ਼ੁਰੂਆਤ 'ਚ ਅਗਰ ਇਹਦੀ ਟਰੀਟਮੈਂਟ ਨਹੀਂ ਟਾਈਮ ਨਾਲ ਕੀਤੀ ਜਾਂਦੀ ਤਾਂ ਫਿਰ ਉਹ ਕਈ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਸੀਰੀਅਸ ਡਿਸੀਜ਼ ਨੇ, ਉਹ ਸਾਨੂੰ ਲੱਗ ਜਾਂਦੀਆਂ ਨੇ, ਜਿਸ ਵਿੱਚ ਗਰਭਪਾਤ ਹੋ ਸਕਦਾ, ਆਪਣੇ ਆਪ ਗਰਭ ਦਾ ਗਿਰ ਜਾਣਾ, ਖੂਨ ਦੀ ਕਮੀ ਹੋ ਜਾਣੀ, ਜਿਗਰ ਦੀ ਬਿਮਾਰੀ ਲੱਗ ਜਾਣੀ ਜਾਂ ਦਿਮਾਗ ਦੀ ਸੋਜ, ਮੈਨਿੰਜਾਈਟਸ ਵਗੈਰਾ ਵੀ, ਇਨਸੈਫਲਾਈਟਸ ਵਗੈਰਾ ਵੀ ਇਹਦੇ ਵਿੱਚ ਹੋ ਜਾਂਦਾ। ਇਸ ਕਰਕੇ ਇਹਨੂੰ ਜਿੱਥੇ ਜਿੱਥੇ ਇਹ ਜਿੰਨਾ ਜਿੰਨਾ ਏਰੀਆ ਦੇ ਵਿੱਚ ਇਹ ਜ਼ਿਆਦਾ ਫੈਲਦਾ, ਉੱਥੇ ਇਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦਾ ਮਨੁੱਖ ਹਰੇਕ ਜਗ੍ਹਾ 'ਤੇ ਘੁੰਮਣ ਫਿਰਨ ਜਾਂਦਾ, ਚਾਹੇ ਬਿਮਾਰੀ ਸਾਡੇ ਏਰੀਏ ਦੇ ਵਿੱਚ ਬਹੁਤ ਘੱਟ ਹੁੰਦੀ ਹੈ, ਲੇਕਿਨ ਫਿਰ ਵੀ ਅਸੀਂ ਘੁੰਮਣ ਵਾਸਤੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਦੁਨੀਆ ਦੇ ਵਿੱਚ ਜਾਂਦੇ ਹਾਂ, ਉੱਥੋਂ ਵੀ ਇਹ ਤੁਹਾਨੂੰ ਬਿਮਾਰੀ ਜਿਹੜੀ ਹੈ ਇਹ ਲੱਗ ਸਕਦੀ ਹੈ, ਕਿਉਂਕਿ ਵੱਖ-ਵੱਖ ਕਿਸਮਾਂ ਦੇ ਜਿਹੜੇ ਸਕਿਸਟੋਮੋਸ ਹੈਗੇ ਨੇ, ਉਹ ਅਲੱਗ-ਅਲੱਗ ਤਰ੍ਹਾਂ ਦੇ ਫਿਰ ਸਾਡੇ ਸਰੀਰ ਦੇ ਉੱਪਰ ਬੁਰਾ ਅਸਰ ਪਾਉਂਦੇ ਨੇ। ਕਈ ਤਰ੍ਹਾਂ ਦੇ ਔਰਗਨ ਸਾਡਿਆਂ ਨੂੰ ਪ੍ਰਭਾਵਿਤ ਕਰ ਦਿੰਦੇ ਨੇ, ਜਦੋਂ ਜਿਵੇਂ ਜਿਵੇਂ ਫਿਰ ਸਰੀਰ ਦੇ ਆਪਣੇ ਅੰਦਰ ਨੁਕਸਾਨ ਕਰਦੇ ਨੇ, ਅਤੇ ਟਾਈਮ ਨਾਲ ਫਿਰ ਇਹਦਾ ਇਲਾਜ ਜਿਹੜਾ ਵਾ ਅਗਰ ਨਾ ਕੀਤਾ ਜਾਵੇ ਤਾਂ ਫਿਰ ਇਹ ਹੋਰ ਵੀ ਖਤਰਨਾਕ ਹੋ ਜਾਂਦੇ ਨੇ। ਇਹ ਹੁਣ ਹੁੰਦਾ ਕਿੰਨਾ ਦੇਸ਼ਾਂ ਦੇ ਵਿੱਚ ਵੱਖ-ਵੱਖ ਕਿਸਮਾਂ ਦੇ ਇਹ ਜਿਹੜੇ ਕੀੜੇ ਹੁੰਦੇ ਨੇ, ਕਿ ਦੁਨੀਆ ਦੇ ਜਿਵੇਂ ਗਰਮ ਜਾਂ ਖੰਡੀ ਏਰੀਏ ਦੇ ਨੇ ਨਾ, ਉਹਨਾਂ ਹਿੱਸਿਆਂ ਦੇ ਤਾਜ਼ਾ ਪਾਣੀ ਦੇ ਵਿੱਚ ਦੇ ਇੱਕ ਘੋਗੇ ਦੇ ਰੂਪ ਦੇ ਵਿੱਚ ਇਹ ਰਹਿੰਦੇ ਆ, ਜਿਵੇਂ South Africa, South America, Asia, Caribbean ਸਾਗਰ ਦੇ ਕੁਝ ਟਾਪੂ ਹੁੰਦੇ ਨੇ, ਉਹਨਾਂ ਦੇ ਵਿੱਚ ਹੁੰਦਾ ਹੈ, ਕਾਫੀ ਹੱਦ ਤੱਕ ਮਿਲਦਾ ਉੱਥੇ, ਕਿਉਂਕਿ ਅੱਜ ਅਸੀਂ ਉਸ ਏਰੀਏ ਦੇ ਵਿੱਚ ਚਾਹੇ ਨਹੀਂ ਰਹਿੰਦੇ, ਲੇਕਿਨ ਫਿਰ ਵੀ ਲੋਕ ਦੁਨੀਆ 'ਤੇ ਅੱਜ ਕੱਲ੍ਹ ਘੁੰਮਣ ਫਿਰਨ ਕਾਫੀ ਜਾਂਦੇ ਨੇ, ਉੱਥੋਂ ਵੀ ਇਹ ਹੋ ਸਕਦਾ। ਇਹਦਾ ਪ੍ਰਕੋਪ ਕਈ ਵਾਰੀ ਮਹਾਂਮਾਰੀ ਵੀ ਜਿਹੜੀ ਇਹਦੀ ਹੈ ਕਾਫੀ ਫੈਲਦੀ ਹੈ। ਇਹਨੂੰ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਕਈ ਏਰੀਏ ਦੇ ਵਾਈਜ਼ ਕਈ ਵਾਰੀ ਨਾਮ ਵੀ ਜਿਹੜੇ ਨੇ ਦਿੱਤੇ ਹੁੰਦੇ ਨੇ। ਹੁਣ ਸਿਸਟੋਸੋਮੀਆਸਿਸ, ਇਸ ਨੂੰ ਅਸੀਂ ਬਿਲਹਾਰੀ ਆਸਿਸ ਵੀ ਬੋਲ ਦਿੰਦੇ ਹਾਂ। ਜਦੋਂ ਤੁਸੀਂ ਯਾਤਰਾ ਦੇ ਦੌਰਾਨ ਕਿਸੇ ਪਰਜੀਵੀ ਦੇ ਸੰਪਰਕ ਵਿੱਚ ਆਉਂਦੇ ਹੋ ਤਾਂ ਉਦੋਂ ਵੀ ਤੁਹਾਨੂੰ ਉੱਥੋਂ ਵੀ ਲੱਗ ਸਕਦੀ ਹੈ, ਕਿਉਂਕਿ ਕੋਈ ਵੀ ਪਰਜੀਵੀ ਆ ਉਹਨੂੰ ਜਿਉਂਦੇ ਰਹਿਣ ਲਈ ਮੇਜ਼ਬਾਨਾਂ ਦੇ ਦੀ ਹੀ ਜ਼ਰੂਰਤ ਹੁੰਦੀ ਹੈ। ਉਹ ਉਹਦੇ ਵਿੱਚ ਫਿਰ ਕੀੜਿਆਂ ਦੇ ਕਈ ਤਰ੍ਹਾਂ ਦੇ ਮੇਜ਼ਬਾਨ, ਜਿਵੇਂ ਮਨੁੱਖ ਜਾਂ ਜਿਹੜੇ ਹੋਰ ਥਣਧਾਰੀ ਜੀਵ, ਪੰਛੀ, ਇੱਕ ਖਾਸ ਕਿਸਮ ਦੇ ਪਾਣੀ ਦਾ ਘੋਗਾ ਸ਼ਾਮਲ ਹੈ, ਜਿਹਦੇ ਵਿੱਚ ਜਿਹਦੇ ਵਿੱਚੋਂ ਫਿਰ ਮੇਜ਼ਬਾਨ ਇਹਨਾਂ ਦੇ ਬਣਦੇ ਨੇ, ਕਿਉਂਕਿ ਇਹ ਮੇਜ਼ਬਾਨ ਕੀੜੇ ਦੇ ਜੀਵਨ ਚੱਕਰ ਲਈ ਬੜੇ ਮਹੱਤਵਪੂਰਨ ਹੁੰਦੇ ਆ, ਨਹੀਂ ਤਾਂ ਇਹਨਾਂ ਦਾ ਲਾਈਫ ਦਾ ਸਰਕਲ ਜਿਹੜਾ ਟੁੱਟ ਜਾਂਦਾ। ਇਸ ਕਰਕੇ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਫੈਲਾਉਣ ਦੇ ਵਿੱਚ ਬੜਾ ਅਹਿਮ ਹੁੰਦੇ। ਹੁਣ ਇਹਦੇ ਅੰਡੇ ਤਾਜ਼ੇ ਪਾਣੀ ਦੇ ਵਿੱਚ ਨਿਕਲਦੇ ਆ, ਯਾਨੀ ਕਿ ਤਾਜ਼ੇ ਪਾਣੀ ਦੇ ਵਿੱਚ ਹੀ ਅੰਡੇ ਦਿੰਦਾ ਅਤੇ ਲਾਰਵਾ ਪਾਣੀ ਦੇ ਘੋਗੇ ਨੂੰ ਫਿਰ ਸੰਕਰਮਿਤ ਕਰ ਦਿੰਦਾ, ਇਨਫੈਕਟ ਕਰ ਦਿੰਦਾ। ਉਹ ਇੱਕ ਵਾਤਾਵਰਨ ਫਿਰ ਉੱਥੇ ਉਹਦੇ ਪਰਪੱਕ ਹੋਣ ਦਾ ਇੱਕ ਇਨਵਾਇਰਮੈਂਟ ਮਿਲਦਾ, ਜਿੱਥੇ ਫਿਰ ਇਹ ਵੱਧਦਾ ਫੁੱਲਦਾ। ਉਸ ਤੋਂ ਬਾਅਦ 'ਚ ਕੀ ਹੁੰਦਾ? ਪਰਪੱਕ ਹੋਣ ਤੋਂ ਬਾਅਦ ਇਹ ਲਾਰਵਾ ਕੋ ਉਹ ਜਿੱਥੇ ਜਿਹੜੇ ਘੋਗੇ ਦੇ ਵਿੱਚ ਆਪਾਂ ਸੌਖੀ ਭਾਸ਼ਾ ਦੇ ਵਿੱਚ ਸਮਝਾਉਂਦੇ ਹਾਂ, ਉਹਨੂੰ ਛੱਡ ਦਿੰਦਾ, ਉਹਦੇ ਤੋਂ ਬਾਹਰ ਨਿਕਲ ਜਾਂਦਾ ਹੈ ਅਤੇ ਕਿਸੇ ਹੋਰ ਮੇਜ਼ਬਾਨ ਨੂੰ, ਜਿਵੇਂ ਇੱਕ ਮੰਨ ਲਓ ਇੱਕ ਵਿਅਕਤੀ ਨੂੰ ਫਿਰ ਅਲੱਗ ਤੋਂ ਅਲੱਗ ਇਹ ਇਨਫੈਕਟ ਕਰਦਾ। ਇਹ ਚਮੜੀ ਦੇ ਰਾਹੀਂ ਵੀ ਤੁਹਾਡੇ ਸਰੀਰ ਦੇ ਵਿੱਚ ਦਾਖਲ ਹੋ ਸਕਦਾ। ਮਤਲਬ ਪਾਣੀ ਦੇ ਵਿੱਚ ਤੁਸੀਂ ਟੁੱਬਾ ਲਗਾਇਆ, ਪੈਰ ਲਗਾਇਆ, ਆਪਣੇ ਐਂਟਰ ਕੀਤੇ, ਝੀਲਾਂ ਵਗੈਰਾ ਦੇ ਪਾਣੀ ਨੇ ਜਿਹੜੇ, ਉਹਨਾਂ ਦੇ ਵਿੱਚੋਂ ਵੀ ਤੁਹਾਡੇ ਸਾਡੇ ਤੁਹਾਡੇ ਕਿਸੇ ਦੇ ਵੀ ਸਰੀਰ ਦੇ ਵਿੱਚ ਐਂਟਰ ਕਰ ਸਕਦਾ। ਜਦੋਂ ਤੁਸੀਂ ਨਹਾ ਰਹੇ ਹੁੰਦੇ ਹੋ, ਪਾਣੀ ਦੇ ਨਾਲ ਤੁਸੀਂ ਮੂੰਹ ਧੋ ਰਹੇ ਹੁੰਦੇ ਹੋ, ਅਗਰ ਨਹੀਂ ਵੀ ਪੀਂਦੇ ਤੁਸੀਂ ਪਾਣੀ ਤਾਂ ਹੱਥ ਧੋ ਰਹੇ ਹੁੰਦੇ ਹੋ, ਉਦੋਂ ਵੀ ਤੁਹਾਡੇ ਅੰਦਰ ਇਹ ਐਂਟਰ ਕਰ ਜਾਂਦਾ। ਅਤੇ ਜਦੋਂ ਫਿਰ ਇਹ ਐਂਟਰ ਕਰ ਜਾਂਦਾ ਕਿਸੇ ਵੀ ਵਿਅਕਤੀ ਦੇ ਜਾਂ ਕਿਸੇ ਵੀ ਉਹ ਥਣਧਾਰੀ ਜੀਵ ਦੇ ਅੰਦਰ, ਕਿਸੇ ਪੰਛੀ ਦੇ ਅੰਦਰ, ਅਤੇ ਉੱਥੋਂ ਫਿਰ ਕੀੜੇ ਜਿਹੜੇ ਆ ਨਾ ਉਹ ਪ੍ਰਜਨਨ ਕਰਦੇ ਉੱਥੇ।
ਆਂਡੇ ਦਿੰਦੇ ਆ। ਇਹਨਾਂ ਦੇ ਕੁਝ ਆਂਡੇ ਜਿਹੜੇ ਹੁੰਦੇ ਆ, ਉਹ ਪਿਸ਼ਾਬ ਜਾਂ ਮਲ ਮੂਤਰ ਰਾਹੀਂ ਸਾਡੇ ਸਰੀਰ ਤੋਂ ਬਾਹਰ ਵੀ ਨਿਕਲ ਜਾਂਦੇ ਆ, ਵੇਸਟ ਵੀ ਹੋ ਜਾਂਦੇ ਆ, ਪਰ ਕੁਝ ਸਰੀਰ ਦੇ ਦੂਜਿਆਂ ਵੱਖ-ਵੱਖ ਹਿੱਸਿਆਂ ਦੇ ਵਿੱਚ ਚਲੇ ਜਾਂਦੇ ਆ, ਜਿੱਥੇ ਜਾ ਕੇ ਫਿਰ ਉਹ ਇਸ ਬਿਮਾਰੀ ਦਾ, ਸਿਸਟੋਸੋਮੀਆਸਿਸ ਦਾ ਕਾਰਨ ਬਣਦੇ ਆ। ਇਹ ਬਿਮਾਰੀ ਥੋੜ੍ਹੇ ਸਮੇਂ ਲਈ ਜਾਂ ਕੋਈ ਤੀਬਰ ਜਾਂ ਲੰਮੇ ਸਮੇਂ ਲਈ ਵੀ ਵੀ ਪੁਰਾਣੀ ਵੀ ਹੋ ਸਕਦੀ ਹੈ। ਡਿਪੈਂਡ ਕਰਦਾ ਹੁੰਦਾ ਕਿ ਟਰੀਟਮੈਂਟ ਕਿੰਨਾ ਟਾਈਮ ਨਾਲ ਡਾਇਗਨੋਸ ਕਰਕੇ ਕਿੰਨਾ ਟਾਈਮ ਨਾਲ ਤੁਸੀਂ ਇਹਦਾ ਟਰੀਟਮੈਂਟ ਸ਼ੁਰੂ ਹੁੰਦਾ, ਉਸ 'ਤੇ ਡਿਪੈਂਡ ਕਰਦਾ। ਇਹਦੀ ਕੰਪਲੀਕੇਸ਼ਨਸ ਫਿਰ ਕਿੰਨੀਆਂ ਨੇ, ਉਹ ਵੀ ਫਿਰ ਇਹਨਾਂ ਸਾਰੀਆਂ ਚੀਜ਼ਾਂ 'ਤੇ ਡਿਪੈਂਡ ਕਰਦੀਆਂ ਨੇ, ਕਿਉਂਕਿ ਸਰਕਲ ਫਿਰ ਸਾਡੇ ਸਰੀਰ ਦੇ ਵਿੱਚ ਅੰਡੇ ਕਿੱਥੇ ਖਤਮ ਹੁੰਦੇ ਆ, ਉਹ ਉਸ ਤੋਂ ਅੱਗੇ ਫਿਰ ਇਹਦੀ ਉਹ ਇਹਦੀ ਕਿਸਮ 'ਤੇ ਵੀ ਨਿਰਭਰ ਕਰਦਾ। ਉਹ ਸਾਰੀ ਜ਼ਿਆਦਾ ਡਿਟੇਲ ਹੁੰਦੀ ਹੈ, ਉਹ ਇੱਥੇ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਕੀੜੇ ਦਾ ਜੀਵਨ ਦਾ ਚੱਕਰ ਜਿਹੜਾ ਵਾ, ਉਦੋਂ ਤੱਕ ਫਿਰ ਜਾਰੀ ਰਹਿੰਦਾ ਜਦ ਤੱਕ ਮੇਜ਼ਬਾਨ ਤਾਜ਼ੇ ਪਾਣੀ ਦੇ ਸਰੋਤ ਵਿੱਚ ਪਿਸ਼ਾਬ ਕਰਦਾ। ਮੰਨ ਲਓ ਜਿਹਨੂੰ ਕਿਸੇ ਨੂੰ ਹੋ ਗਿਆ, ਉਹ ਉੱਥੇ ਯੂਰਨ ਪਾਸ ਕਰੇਗਾ ਜਾਂ ਕੋਈ ਮਲ ਮੂਤਰ ਆਪਣਾ ਕਰੇਗਾ, ਅਤੇ ਉਸ ਦੇ ਕਾਰਨ ਅੱਗੇ ਦੀ ਅੱਗੇ ਇਹਨਾਂ ਖੇਤਰਾਂ ਦੇ ਵਿੱਚ ਫਿਰ ਇਹ ਚੱਲਦਾ ਰਹਿੰਦਾ, ਕਿਉਂਕਿ ਇਹਦੀਆਂ ਜਿਹੜੀਆਂ ਸੈਨੀਟੇਸ਼ਨ ਪ੍ਰਣਾਲੀਆਂ ਬਹੁਤੀਆਂ ਵਧੀਆ ਨਹੀਂ ਹੈਗੀਆਂ। ਇਹ ਉਹਨਾਂ ਖੇਤਰਾਂ ਦੇ ਵਿੱਚ ਜਿਵੇਂ ਸਕੂਲ ਜਾਂ ਜਾਣ ਦੀ ਜਿਹੜੀ ਉਮਰ ਤੋਂ ਲੈ ਕੇ ਸੱਠ ਤੋਂ ਅੱਸੀ ਪਰਸੈਂਟ ਦੇ ਜਿਹੜੇ ਬੱਚੇ, ਉਹਨਾਂ ਦੇ ਵਿੱਚ ਇਹ ਫਿਰ ਜ਼ਿਆਦਾ ਹੁੰਦਾ, ਇਹਦੀ ਇਨਫੈਕਟ ਦੇ ਵਿੱਚ ਜਾਂ ਇਹਦੀ ਲਪੇਟ ਦੇ ਵਿੱਚ ਉਹ ਜ਼ਿਆਦਾ ਆਉਂਦੇ। ਇਹਦੀਆਂ ਕਿਸਮਾਂ ਫਿਰ ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ, ਹੈਂ ਜਿਵੇਂ ਇਹਨੂੰ ਅਸੀਂ ਫਲੈਟ ਵਰਮਸ ਦੀਆਂ ਛੇ ਕਿਸਮਾਂ ਮੇਨ ਮੁੱਖ ਜਿਹੜੀਆਂ ਲੈ ਕੇ ਚੱਲੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਬਲੱਡ ਫਲੂਕਸ ਕਿਹਾ ਜਾਂਦਾ। ਇਹਨਾਂ ਦੀਆਂ ਅਲੱਗ-ਅਲੱਗ ਜਿਹੜੀਆਂ ਟਾਈਪਸ ਨੇ, ਜੋ ਕਿ ਉਹਨਾਂ ਦੇ ਵਿੱਚੋਂ ਇੱਕ ਫਿਰ ਮਨੁੱਖ ਦੇ ਅੰਦਰ ਵੀ ਜਾ ਕੇ ਇਹ ਬਿਮਾਰੀ ਪੈਦਾ ਹੋ ਜਾਂਦੀ ਹੈ। ਸਿਸਟੋਸੋਮਾ ਅਲੱਗ-ਅਲੱਗ ਤਰ੍ਹਾਂ ਦੇ ਆ ਗਏ, ਸਿਸਟੋਸੋਮਾ ਹੈਮੈਟੋਬੀਅਮ, ਸਿਸਟੋਸੋਮਾ ਜੈਪੈਨਿਕਮ, ਅਲੱਗ-ਅਲੱਗ ਤਰ੍ਹਾਂ ਦੇ ਨਾਮ ਨੇ। ਖੈਰ, ਇਹ ਤੁਹਾਡੇ ਨੂੰ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਇਹਨਾਂ ਨੂੰ ਯਾਦ ਰੱਖਣ ਦੀ, ਸ਼ੋਰਟ ਦੇ ਵਿੱਚ ਹੀ ਮੈਂ ਦੱਸ ਦਿੰਦਾ ਇੱਕ ਸਿਰਫ ਜਸਟ ਫਾਰ ਜਾਣਕਾਰੀ ਵਾਸਤੇ। ਇਹਦੇ ਵਿੱਚ ਇੰਟਰਕੈਲਟਮ ਆ ਜਾਂਦਾ, ਗਰੀਨਸਿਸ ਆ ਜਾਂਦਾ, ਹੈਂ ਮੇਕੋਂਗੀ ਆ ਜਾਂਦਾ, ਅਲੱਗ-ਅਲੱਗ ਤਰ੍ਹਾਂ ਦੀਆਂ ਇਹਦੀਆਂ ਨੇ। ਹੁਣ ਆਪਾਂ ਲੱਛਣਾਂ ਦੀ ਗੱਲ ਕਰਦੇ ਹਾਂ ਵੀ ਕਿਹੜੇ ਕਿਹੜੇ ਲੱਛਣ ਨੇ, ਕਿਉਂਕਿ ਜ਼ਿਆਦਾ ਫਿਰ ਵੀਡੀਓ ਲੌਂਗ ਹੁੰਦੀ, ਲੋਕ ਦੇਖਦੇ ਵੀ ਨਹੀਂ, ਔਰ ਡਾਕਟਰਾਂ ਦਾ ਕੰਮ ਹੀ ਹੁੰਦਾ ਇਹਨੂੰ ਜ਼ਿਆਦਾ ਡਿਟੇਲ ਦੇ ਵਿੱਚ, ਕਿਉਂਕਿ ਟਰੀਟਮੈਂਟ ਤਾਂ ਉਹਨਾਂ ਹੀ ਕਰਨਾ ਹੁੰਦਾ। ਜਦੋਂ ਇਹਦੇ ਲੱਛਣ ਇੱਦਾਂ ਸ਼ੁਰੂ ਹੁੰਦੇ ਆ ਕਿ ਜਦੋਂ ਵੀ ਤੁਹਾਡੇ ਸਰੀਰ ਦੇ ਅੰਦਰ ਸਕਿਸਟੋਸੋਮਿਆਸਿਸ ਬਣਨਾ ਸ਼ੁਰੂ ਹੋ ਗਿਆ ਨਾ, ਤੇ ਬਣਨ ਦੇ ਕਾਰਨ ਜਦੋਂ ਲਾਰਵਾ ਨਾਲ ਇਨਫੈਕਟ ਹੋ ਜਾਂਦੇ ਆ, ਤੇ ਤੁਹਾਨੂੰ ਕਈ ਵਾਰੀ ਸ਼ੁਰੂ ਸ਼ੁਰੂ ਦੇ ਵਿੱਚ ਲੱਛਣਾਂ ਦਾ ਕੋਈ ਪਤਾ ਨਹੀਂ ਲੱਗਦਾ। ਹਾਲਾਂਕਿ ਬਹੁਤ ਸਾਰੇ ਲੋਕ ਹਫ਼ਤਿਆਂ ਦੇ ਅੰਦਰ ਹੀ ਇਸ ਲਾਗ ਦੇ ਲੱਛਣ ਜਿਹੜੇ ਆ ਨਾ, ਇਨਫੈਕਸ਼ਨ ਇਹਦੀ ਇਹਦੇ ਜਿਹੜੇ ਲੱਛਣ ਆ, ਉਹ ਆਉਣੇ ਸ਼ੁਰੂ ਹੋ ਜਾਂਦੇ ਆ, ਪਰ ਕਈ ਵਾਰੀ ਅਸੀਂ ਗੌਰ ਨਹੀਂ ਕਰਦੇ, ਥੋੜ੍ਹੇ ਸਮੇਂ ਲਈ ਰਹਿੰਦੇ ਆ। ਕੁਝ ਮਾਮਲਿਆਂ ਵਿੱਚ ਜਿਨ੍ਹਾਂ ਲੋਕਾਂ ਨੂੰ ਸਾਲਾਂ ਤੱਕ ਕਈ ਵਾਰੀ ਸਿਹਤ ਦੀ ਸਮੱਸਿਆ ਵੀ ਰਹਿੰਦੀਆਂ, ਅਗਰ ਪ੍ਰੋਪਰ ਇਹਨਾਂ ਦਾ ਟਰੀਟਮੈਂਟ ਨਹੀਂ ਦਿੱਤਾ ਜਾਂਦਾ। ਤੇ ਜਦੋਂ ਜ਼ਿਆਦਾ ਇਹ ਸਵੀਰਸ ਹੋ ਜਾਂਦਾ ਤੇ ਜਿੱਥੋਂ ਦੀ ਫਿਰ ਲਾਰਵਾ ਐਂਟਰ ਕੀਤਾ ਹੁੰਦਾ ਉਸ ਜਗ੍ਹਾ ਦੇ ਉੱਪਰ, ਮਤਲਬ ਤੁਹਾਡੀ ਚਮੜੀ ਦੇ ਜਿਹੜੇ ਹਿੱਸੇ ਦੀ, ਪੈਰਾਂ ਤੋਂ, ਹੱਥਾਂ ਤੋਂ, ਤੁਹਾਡੇ ਬਾਡੀ ਦੇ ਉੱਪਰੋਂ ਐਂਟਰ ਕੀਤਾ, ਉੱਥੇ ਬਹੁਤ ਜ਼ਿਆਦਾ ਖਾਰਸ਼ ਹੋਣੀ ਸ਼ੁਰੂ ਹੋਏਗੀ, ਧੱਫੜ ਪੈ ਜਾਣਗੇ, ਬੁਖਾਰ, ਸਿਰ ਦਰਦ, ਮਸਲ ਦੇ ਵਿੱਚ ਪੇਨ, ਖਾਂਸੀ ਜਾਂ ਸਾਹ ਲੈਣ ਸੰਬੰਧੀ ਵੀ ਜਿਹੜੀਆਂ ਮੁਸ਼ਕਲਾਂ ਆ ਜਾਂਦੀਆਂ ਨੇ। ਜਿਵੇਂ ਜਿਵੇਂ ਫਿਰ ਤੀਬਰ ਸਥਿਤੀ ਜਿਹੜੀ ਹੈ ਉਹਦੇ, ਇਹਨੂੰ ਅਸੀਂ ਕਟਾਇਮਾ ਸਿੰਡਰੋਮ ਕਹਿ ਦਿੰਦੇ ਹਾਂ। ਇਹ ਲੱਛਣ ਉਦੋਂ ਸ਼ੁਰੂ ਹੁੰਦੇ ਆ ਜਦੋਂ ਤੁਸੀਂ ਇਨਫੈਕਸ਼ਨ ਤੁਹਾਨੂੰ ਹੋ ਜਾਂਦੀ, ਅਤੇ ਕੁਝ ਸਮੇਂ ਬਾਅਦ ਜਿਵੇਂ ਜਿਵੇਂ ਫਿਰ ਇਹ ਪੁਰਾਣੀ ਹੋ ਜਾਂਦੀ ਹੈ, ਇਲਾਜ ਤੋਂ ਬਿਨਾਂ ਅਗਰ ਇਹਦਾ ਟਰੀਟ ਨਹੀਂ ਕੀਤਾ ਜਾਂਦਾ ਤਾਂ ਇਹ ਘਾਤਕ ਬਣ ਜਾਂਦੀ ਹੈ, ਕਿਉਂਕਿ ਇਹ ਜਿਹੜੇ ਪਰਜੀਵੀ ਅੰਡੇ ਨੇ ਉਹ ਜਿਗਰ ਦੇ ਵਰਗੇ ਔਰਗਨ ਤੁਹਾਡੇ ਨੇ, ਤੁਹਾਡੇ ਲੰਗਸ, ਤੁਹਾਡੇ ਬ੍ਰੇਨ ਤੁਹਾਡੇ ਜਾਂਦੇ ਆ, ਅਤੇ ਤੁਹਾਡਾ ਇਮਿਊਨ ਸਿਸਟਮ ਜਦੋਂ ਉਹਨਾਂ ਨੂੰ ਪਛਾਣਦਾ ਤਾਂ ਉਹ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਅਤੇ ਜਦੋਂ ਇਮਿਊਨ ਸਿਸਟਮ ਸਾਡਾ ਫਿਰ ਉਹਨਾਂ ਨਾਲ ਲੜਦਾ ਤਾਂ ਸਾਡੇ ਸਰੀਰ ਦੇ ਅੰਦਰ ਸਵੈਲਿੰਗ, ਜਿਹੜੀਆਂ ਸੋਜਾਂ ਨੇ, ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਉਹ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਿੰਪਟਮ ਨੇ, ਉਹ ਫਿਰ ਡਿਪੈਂਡ ਕਰਦਾ ਵੀ ਕਿੰਨਾ ਪੁਰਾਣਾ ਹੋ ਗਿਆ, ਉਹ ਅਲੱਗ-ਅਲੱਗ ਤਰ੍ਹਾਂ ਦੇ ਸਿੰਪਟਮ ਜਿਹੜੇ ਨੇ ਇਹਦੇ ਵਿੱਚੋਂ ਆ ਜਾਂਦੇ ਨੇ। ਹੁਣ ਪੁਰਾਣੀ ਇਹਦੇ ਕੀ ਹੁੰਦੇ ਨੇ? ਪੇਟ ਦਰਦ, ਜਿਗਰ ਦਾ ਸਾਈਜ਼ ਬਹੁਤ ਜ਼ਿਆਦਾ ਵੱਧ ਜਾਂਦਾ, ਪਿਸ਼ਾਬ ਜਾਂ ਤੁਹਾਡੇ ਮਲ ਮੂਤਰ ਦੇ ਵਿੱਚ ਰਾਹੀਂ ਖੂਨ ਆਉਣਾ ਸ਼ੁਰੂ ਹੋ ਸਕਦਾ, ਪਿਸ਼ਾਬ ਕਰਨ ਦੇ ਵਿੱਚ ਤੁਹਾਨੂੰ ਮੁਸ਼ਕਿਲ ਆ ਸਕਦੀ, ਯੂਰਨ ਪਾਸ ਕਰਨਾ ਜਿਹੜਾ, ਤੁਹਾਡੀਆਂ ਅੰਤੜੀਆਂ ਦੀਆਂ ਕੰਧਾਂ ਜਿਹੜੀਆਂ ਸਾਡੀਆਂ ਇੰਟੈਸਟਾਈਨਸ ਨੇ ਜਾਂ ਸਰੀਰ ਦੇ ਹੋਰ ਹਿੱਸਿਆਂ ਦੇ ਵਿੱਚ ਜ਼ਖਮ ਜਾਂ ਫੋੜੇ ਵੀ ਅੰਦਰ ਬਣ ਜਾਂਦੇ। ਜਿਵੇਂ ਜਿਵੇਂ ਫਿਰ ਇਹ ਅਗਰ ਇਹਨੂੰ ਟਰੀਟ ਟਾਈਮਲੀ ਨਹੀਂ ਕੀਤਾ ਜਾਂਦਾ ਤਾਂ ਕਈ ਵਾਰੀ ਉਹ ਜ ਜੋਖਮ ਜਿਹੜੇ ਆ, ਜਿਵੇਂ ਮਛੇਰੇ ਲੋਕ ਨੇ, ਉਹਨਾਂ ਦੇ ਵਿੱਚ ਨਾ ਕਾਫੀ ਜ਼ਿਆਦਾ ਬਣ ਜਾਂਦੇ ਨੇ, ਜੋ ਜਾਂ ਜਿਹੜੇ ਲੋਕ ਝੀਲਾਂ ਵਗੈਰਾ ਦੇ ਵਿੱਚ ਨਹਾਉਂਦੇ ਨੇ, ਸਾਫ਼ ਪਾਣੀ ਦੀਆਂ ਝੀਲਾਂ ਦੇ ਵਿੱਚ, ਕਈ ਵਾਰੀ ਆਮ ਟੂਰਿਸਟ ਲੋਕ ਜਾਂਦੇ ਨੇ, ਉਹ ਨਹਾਉਂਦੇ ਨੇ, ਉਹਨਾਂ ਲੋਕਾਂ ਦੇ ਵਿੱਚ ਇਹ ਜ਼ਿਆਦਾ ਐਗਰੀਵੇਟ ਹੁੰਦਾ, ਕਿਉਂਕਿ ਔਸਤਨ ਤਿੰਨ ਤੋਂ ਦਸ ਸਾਲ ਤੱਕ ਜਿਉਂਦੇ ਰਹਿ ਸਕਦੇ ਤੁਹਾਡੇ ਅੰਦਰ ਇਹ ਪਰਜੀਵੀ ਜਿਹੜੇ ਆ। ਇਹਨੂੰ ਫਲੈਟ ਵਰਮਸ ਵੀ ਅਸੀਂ ਕਹਿ ਦਿੰਦੇ ਹਾਂ, ਤੇ ਉਹ ਕਾਫੀ ਲੰਮਾ ਸਮਾਂ ਤੱਕ, ਇੱਥੋਂ ਤੱਕ ਕਿ ਅਗਰ ਇਤਿਹਾਸ ਨੂੰ ਇਹਦੇ ਨੂੰ ਕੀਤਾ ਜਾਵੇ ਤਾਂ ਇੱਕ ਵਿਅਕਤੀ ਨੂੰ ਚਾਲੀ ਸਾਲਾਂ ਤੱਕ ਵੀ ਇਹ ਇਨਫੈਕਟ ਕਰ ਸਕਦੇ ਨੇ। ਹੁਣ ਇਹਦੀਆਂ ਜਿਹੜੀਆਂ ਜਿਵੇਂ ਜਿਵੇਂ ਫਿਰ ਇਹ ਇਹਦੀ ਸਮੱਸਿਆ ਪੁਰਾਣੀ ਹੁੰਦੀ ਜਾਂਦੀ ਹੈ ਅਤੇ ਤੁਹਾਡੇ ਸਰੀਰ ਨੂੰ ਗੰਭੀਰ ਅਤੇ ਸਥਾਈ ਨੁਕਸਾਨ ਪਹੁੰਚਾ ਦਿੰਦੀਆਂ। ਜੇ ਕੰਪਲੀਕੇਸ਼ਨਸ ਜਿਹੜੀਆਂ ਪੇਚੀਦਗੀਆਂ ਨੇ, ਜਿਸ ਨਾਲ ਕਈ ਤਰ੍ਹਾਂ ਦੀਆਂ ਸਿਹਤ ਸਮੱਸਿਆਵਾਂ ਬਣ ਜਾਂਦੀਆਂ ਨੇ, ਜਿਵੇਂ ਪਿਸ਼ਾਬ ਦੀ ਨਾਲੀ ਦੇ ਵਿੱਚ ਵਿਕਾਰ ਆ ਸਕਦਾ ਕੋਈ, ਜਿੱਥੋਂ ਅਸੀਂ ਯੂਰਨ ਪਾਸ ਕਰਦੇ ਹਾਂ, ਠੀਕ ਹੈ ਜੀ। ਉਸ ਤੋਂ ਇਲਾਵਾ ਜਿਨਸੀ ਸਿਹਤ ਨਾਲ ਸੰਬੰਧਿਤ ਹੁੰਦੇ ਆ, ਕਿਉਂਕਿ ਇਹਦੇ ਜਿਹੜੇ ਅੰਡੇ ਨੇ ਉਹ ਬੱਚੇਦਾਨੀ ਦੀ ਪਰਤ ਨੂੰ ਇਨਫੈਕਟ ਕਰ ਦਿੰਦੇ ਆ, ਇਨਫੈਕਸ਼ਨ ਹੋ ਜਾਂਦੀ ਬੱਚੇਦਾਨੀ ਦੀ ਪਰਤ ਦੇ ਵਿੱਚ ਜਾ ਕੇ, ਅਤੇ ਜਿਸ ਨਾਲ ਦਰਦਨਾਕ ਬਹੁਤ ਜ਼ਿਆਦਾ ਜ਼ਖਮ ਬਣ ਜਾਂਦੇ। ਜੋਖਮ ਹੋਰ ਵੀ ਕਈ ਤਰ੍ਹਾਂ ਦੇ ਇਨਫੈਕਸ਼ਨ ਦੇ ਵੱਧ ਜਾਂਦੇ, ਐਚ I ਵੀ ਵਗੈਰਾ ਦੇ, ਜਾਂ ਬਾਂਝਪਨ, ਔਰਤਾਂ ਦੇ ਵਿੱਚ ਬੱਚਾ ਨਾ ਪੈਦਾ ਹੋਣਾ, ਜਾਂ ਗਰਭਪਾਤ, ਆਪਣੇ ਆਪ ਬੱਚਾ ਪੈਦਾ ਹੋ ਕੇ ਗਿਰ ਜਾਣਾ, ਉਹ ਵੀ ਕਾਰਨ ਇਹਦੇ ਬਣ ਜਾਂਦੇ ਆ। ਗੁਰਦਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦੇ, ਜਿਗਰ ਸਾਡੇ ਨੂੰ ਬਹੁਤ ਜ਼ਿਆਦਾ ਇਹ ਨੁਕਸਾਨ ਪਹੁੰਚਾ ਪਹੁੰਚਾ ਸਕਦੇ, ਸਰੋਸਿਸ ਵਗੈਰਾ ਤੱਕ ਬਣ ਸਕਦੇ। ਬੱਚਿਆਂ ਦੀ ਸਿਹਤ ਦੇ ਵਿੱਚ ਜਿਵੇਂ ਖੂਨ ਦੀ ਕਮੀ ਹੋ ਜਾਣੀ ਬਹੁਤ ਜ਼ਿਆਦਾ ਇਨਫੈਕਸ਼ਨ ਦੇ ਨਾਲ, ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਵਿਕਾਸ ਰੁਕ ਜਾਣਾ, ਖੁਰਾਕ ਦੀ ਕਮੀ ਦੇ ਲੱਛਣ ਆ ਜਾਣੇ, ਕੁਪੋਸ਼ਣ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਜਾਂ ਮਲਨਿਊਟ੍ਰੀਸ਼ਨ ਕਹਿ ਦਿੰਦੇ ਹਾਂ। ਕੈਂਸਰ ਵਰਗੇ ਬਿਮਾਰੀਆਂ ਵੀ ਜਿਹੜੀਆਂ ਉਹ ਇਹਦੇ ਨਾਲ ਲੱਗ ਸਕਦੀਆਂ, ਸਾਡੇ ਉਹ ਬਲੈਡਰ ਨੂੰ ਜਾਂ ਸਾਡੇ ਉਹ ਜਿਗਰ ਨੂੰ ਇਹ ਕਾਫੀ ਹੱਦ ਤੱਕ ਵਾਇਰਸ ਜਿਹੜਾ ਵਾ ਇਹ ਪਰਜੀਵੀ ਕੀੜਾ ਨੁਕਸਾਨ ਪਹੁੰਚਾ ਸਕਦਾ, ਲਾਗ ਕਰ ਸਕਦਾ, ਜਿਹੜੀ ਕਿ ਕੈਂਸਰ ਦੇ ਜੋਖਮ ਹੀ ਵੱਧ ਜਾਂਦੇ ਆ। ਫਿਰ ਇਹਦਾ ਟਰੀਟਮੈਂਟ ਜਿਹੜਾ ਵਾ ਉਹ ਤਾਂ ਚਲੋ ਡਾਕਟਰਾਂ ਦਾ ਕੰਮ ਹੁੰਦਾ, ਅਲੱਗ ਅਲੱਗ ਤਰ੍ਹਾਂ ਦੇ ਫਿਰ ਟੈਸਟ ਕੀਤੇ ਜਾਂਦੇ ਨੇ, ਸਕੈਨ ਕੀਤੇ ਜਾਂਦੇ ਨੇ, urine test, stool, blood test ਕਰਕੇ ਫਿਰ ਡਾਕਟਰ ਲੋਕ ਇਹਦਾ ਇਲਾਜ ਕਰਦੇ ਨੇ। ਇਲਾਜ ਵੀ ਥੋੜ੍ਹਾ ਫਿਰ ਜਿਵੇਂ ਜਿਵੇਂ ਮੈਡੀਸਨ ਵਗੈਰਾ ਤਾਂ ਉਹ ਇਹਦੀ ਲੋੜ ਪੈਂਦੀ ਹੈ, ਕੰਪਲੀਕੇਸ਼ਨਸ ਕਿੰਨੀਆਂ, ਪੇਸ਼ੈਂਟ ਦੀ ਕੰਡੀਸ਼ਨਸ ਕਿੰਨੀਆਂ, ਇਹ ਡਾਕਟਰ ਲੋਕਾਂ ਨੇ ਹੀ ਕਰਨਾ ਹੁੰਦਾ। ਇਹਦੇ ਡਾਕਟਰ ਲੋਕ ਇਹਦਾ ਇਲਾਜ ਫਿਰ ਕਰਦੇ ਨੇ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਇੱਦਾਂ ਦੇ ਏਰੀਏ 'ਚੋਂ ਘੁੰਮ ਕੇ ਆਏ ਹੋ, ਤੁਹਾਨੂੰ ਇੱਦਾਂ ਦੀਆਂ ਕੋਈ ਨਿਸ਼ਾਨੀਆਂ ਆਉਂਦੀਆਂ, ਤਾਂ ਜ਼ਰੂਰ ਤੁਸੀਂ ਜਾਓ। ਹੁਣ ਇਹਦੀ ਰੋਕਥਾਮ ਅਸੀਂ ਕਿੱਦਾਂ ਕਰ ਸਕਦੇ ਹਾਂ, ਥੋੜ੍ਹੀ ਜਿਹੀ ਆਪਾਂ ਇਹਦੇ ਬਾਰੇ ਗੱਲ ਕਰ ਲੈਂਦੇ। ਜਦੋਂ ਵੀ ਤੁਹਾਨੂੰ ਇਹ ਪਤਾ ਲੱਗਦਾ ਕਿ ਤੁਸੀਂ ਉਸ ਗੰਭੀਰ ਸਮੱਸਿਆਵਾਂ ਤੁਹਾਨੂੰ ਹੋ ਰਹੀਆਂ ਨੇ, ਤੁਸੀਂ ਕਿਸੇ ਐਵੇਂ ਦੇ ਝੀਲਾਂ ਵਗੈਰਾ ਵਾਲੇ ਏਰੀਏ ਤੋਂ ਘੁੰਮ ਕੇ ਆਏ ਹੋ ਜਾਂ ਨਹਾ ਕੇ ਆਏ ਹੋ, ਤਾਂ ਤੁਹਾਨੂੰ ਉਸ ਲਾਗ ਤੋਂ ਬਚਣ ਵਾਸਤੇ ਇੱਕ ਤਾਂ ਕੋਸ਼ਿਸ਼ ਕਰੋ ਕਿ ਉਹ ਉਹ ਜਿਹੜੇ ਝੀਲਾਂ ਦੇ ਤਾਜ਼ੇ ਪਾਣੀ ਹੈ ਉੱਥੋਂ ਨਾ ਨਹਾਓ। ਉਹਦੇ ਵਿੱਚ ਜਾਣ ਤੋਂ ਅਗਰ ਤੁਹਾਨੂੰ ਪ੍ਰੋਪਰ ਜਾਣਕਾਰੀ ਉਸ ਏਰੀਏ ਬਾਰੇ ਨਹੀਂ ਹੈਗੀ ਤਾਂ ਕੋਸ਼ਿਸ਼ ਕਰੋ ਕਿ ਉਹਨਾਂ ਝੀਲਾਂ ਦੇ ਵਿੱਚ ਨਾ ਨਹਾਇਆ ਜਾਵੇ। ਸੁਰੱਖਿਅਤ ਪਾਣੀ ਪੀਣਾ ਚਾਹੀਦਾ, ਪਾਣੀ ਨੂੰ ਗਰਮ ਕਰਕੇ ਨਹਾਓ, ਪਾਣੀ ਨੂੰ ਗਰਮ ਕਰਕੇ ਪੀਓ। ਜੇ ਤੁਹਾਨੂੰ ਕਿਤੇ ਐਮਰਜੈਂਸੀ ਜਾਣਾ ਵੀ ਪੈਂਦਾ ਜਾਂ ਉਹਨਾਂ ਪਾਣੀਆਂ 'ਚ ਨਹਾਉਣਾ ਵੀ ਪੈਂਦਾ ਤਾਂ ਉਹ ਪਾਣੀ ਨੂੰ ਗਰਮ ਕਰਕੇ ਫਿਰ ਨਹਾਓ। ਨਹਾਉਣ ਤੋਂ ਬਾਅਦ ਆਪਣੇ ਪਿੰਡੇ ਨੂੰ ਚੰਗੀ ਤਰ੍ਹਾਂ ਤਾਵਲ ਦੇ ਨਾਲ ਰਗੜੋ। ਜੇ ਤੁਸੀਂ ਤਾਵਲ ਦੇ ਨਾਲ ਪਿੰਡੇ ਨੂੰ ਰਗੜਦੇ ਹੋ ਤਾਂ ਉਹਦੇ ਨਾਲ ਵੀ ਕਈ ਵਾਰੀ ਤੁਹਾਨੂੰ ਇਹ ਜਿਹੜੇ ਕੋਈ ਲਾਗ ਵਾਲੇ ਜਿਹੜੇ ਇਹਦੇ ਪਰਜੀਵੀ ਨੇ ਉਹਨਾਂ ਦਾ ਲਾਰਵਾ ਜਿਹੜਾ ਉਹ ਡੈੱਡ ਹੋ ਜਾਂਦਾ ਤਾਂ ਤੁਸੀਂ ਬਚ ਸਕਦੇ ਹੋ। ਸਭ ਤੋਂ ਬੈਟਰ ਇਹ ਹੈ।
ਕਿ ਉਸ ਤਰ੍ਹਾਂ ਦੇ ਪਾਣੀ ਦੇ ਵਿੱਚ ਨਹਾਉਣ ਤੋਂ ਹੀ ਤੁਸੀਂ ਪਰਹੇਜ਼ ਕਰੋ। ਖਾਸ ਕਰਕੇ ਤੁਸੀਂ ਬਾਹਰ ਘੁੰਮਣ ਜਾਂਦੇ ਹੋ, ਉੱਥੋਂ ਬਾਰੇ ਤੁਸੀਂ ਅਣਜਾਣ ਹੋ, ਤੁਹਾਨੂੰ ਪਤਾ ਨਹੀਂ ਹੈ, ਮਤਲਬ ਕੋਈ ਅਮਰੀਕਾ ਦੇ ਵਿੱਚ ਜਾਂ ਕੋਈ ਅਫਰੀਕਾ ਦੇ ਐਵੇਂ ਦੇ ਜਿੱਥੇ ਇਹ ਬਿਮਾਰੀਆਂ ਫੈਲਦੀਆਂ ਨੇ ਜ਼ਿਆਦਾ, ਜਾਂ ਹੋਰ ਜਿੱਥੇ ਜਿੱਥੇ ਵੀ ਹੈਗੀਆਂ ਨੇ, ਤਾਂ ਉਹਨਾਂ ਝੀਲਾਂ ਦੇ ਸਾਫ਼ ਪਾਣੀ ਦੇ ਵਿੱਚ ਕਦੀ ਵੀ ਨਾ ਨਹਾਓ। ਗੰਦੇ ਪਾਣੀ ਦੇ ਵਿੱਚ ਤਾਂ ਵੈਸੇ ਹੀ ਨਹੀਂ ਨਹਾਉਣਾ ਚਾਹੀਦਾ, ਪਰ ਕਈ ਵਾਰੀ ਅਸੀਂ ਸਾਫ਼ ਪਾਣੀ ਵੇਖ ਕੇ ਨਹਾ ਲੈਂਦੇ, ਯਾਨੀ ਕਿ ਸਾਫ਼ ਪਾਣੀ ਤੋਂ ਵੀ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਡੰਗ ਸਕਦੀਆਂ ਨੇ। ਆਪਣੇ ਆਪ ਨੂੰ ਜਿੰਨਾ ਵੀ ਤੁਸੀਂ ਬਚਾ ਕੇ ਰੱਖੋਗੇ, ਉਨਾ ਹੀ ਵਧੀਆ ਰਹੋਗੇ। ਸੰਖੇਪ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਸਿਸਟੋਮੀਆਸਿਸ ਇੱਕ ਖਤਰਨਾਕ ਬਿਮਾਰੀ ਹੈ। ਹਰ ਕੋਈ ਜੋ ਵੀ ਇਨਫੈਕਸ਼ਨ ਹੁੰਦੀ ਹੈ, ਉਸ ਨੂੰ ਗੰਭੀਰ ਸਮੱਸਿਆਵਾਂ ਜਿਹੜੀਆਂ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਨਹੀਂ, ਪਰ ਜਦੋਂ ਟਾਈਮਲੀ ਟਰੀਟ ਨਾ ਕੀਤਾ ਜਾਵੇ ਤਾਂ ਗੰਭੀਰ ਸਿਹਤ ਦੀਆਂ ਸਮੱਸਿਆਵਾਂ ਆ ਸਕਦੀਆਂ। ਜੇਕਰ ਤੁਸੀਂ ਉਹਨਾਂ ਇਲਾਕਿਆਂ ਦੀ ਯਾਤਰਾ ਕਰਦੇ ਹੋ ਜਿੱਥੇ ਇਹ ਪ੍ਰਜਾਤੀਆਂ ਵਧਣ ਫੁੱਲਣ ਲਈ ਜਾਣੀਆਂ ਜਾਂਦੀਆਂ ਹਨ, ਤਾਂ ਤਾਜ਼ੇ ਪਾਣੀ ਵੀ ਤੋਂ ਬਚੋ, ਫਰੈਸ਼ ਵਾਟਰ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਪਰਜੀਵੀ ਵ ਪ੍ਰਭਾਵਿਤ ਪਾਣੀ ਦੇ ਸੰਪਰਕ ਵਿੱਚ ਆ ਗਏ ਹੋ, ਤਾਂ ਆਪਣੇ ਡਾਕਟਰ ਨਾਲ ਸਲਾਹ ਕਰੋ। ਲੋੜੀਂਦੀਆਂ ਪ੍ਰੀਵੈਂਸ਼ਨ ਦੀ ਜੋ ਦਵਾਈਆਂ ਨੇ, ਤੁਹਾਡੀ ਇਨਫੈਕਸ਼ਨ ਵਧੇ ਨਾ ਜ਼ਿਆਦਾ, ਉਹਨੂੰ ਰੋਕਣ ਵਾਸਤੇ ਉਹ ਫਿਰ ਡਾਕਟਰ ਦੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਹੈ। ਹੈਂ ਭਾਵੇਂ ਤੁਹਾਡੇ ਵਿੱਚੋਂ ਕੋਈ ਲੱਛਣ ਨਾ ਵੀ ਆਉਂਦਾ ਹੋਵੇ, ਜੇਕਰ ਤੁਹਾਨੂੰ ਕਿਸੇ ਵੀ ਇਨਫੈਕਸ਼ਨ ਦਾ ਪਤਾ ਲੱਗਦਾ ਤਾਂ ਆਮ ਦਵਾਈ ਜਿਹੜੀ ਆ, ਆਪਣੇ ਆਪ ਦਵਾਈ ਲੈਣ ਨਾਲੋਂ ਬੈਟਰ ਹੈ ਕਿ ਤੁਸੀਂ ਡਾਕਟਰ ਦੀ ਸਲਾਹ ਲਓ ਔਰ ਆਪਣੇ ਆਪ ਨੂੰ ਇਹਨਾਂ ਬਿਮਾਰੀਆਂ ਤੋਂ ਬਚਾ ਕੇ ਰੱਖੋ। ਅੱਜ ਇੰਨਾ ਹੀ, ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਮੇਰੀ ਗੁਜ਼ਾਰਿਸ਼, ਮੇਰੀ ਬੇਨਤੀ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।